ਅੱਜ ਸ਼ਿਵ ਸੈਨਾ ਹਿੰਦੁਸਤਾਨ ਦੀ ਜਿਹੜੀ ਪੂਰੇ ਸੂਬੇ ਦੇ ਵਿੱਚ ਵਰਕਰ ਮੀਟਿੰਗਾਂ ਚੱਲ ਰਹੀਆਂ, ਉਹਦੇ ਤਹਿਤ ਅੱਜ ਅਸੀਂ ਮੋਗਾ ਆਏ ਹਾਂ। ਮੇਰੇ ਨਾਲ ਮੇਰੀ ਪਾਰਟੀ ਦੀ ਸੀਨੀਅਰ ਲੀਡਰਸ਼ਿਪ, ਜਿਸ 'ਚ ਸ੍ਰੀ ਕ੍ਰਿਸ਼ਨ ਸ਼ਰਮਾ ਰਾਸ਼ਟਰੀ ਜਨਰਲ ਸੈਕਟਰੀ, ਪੰਜਾਬ ਦੇ ਸੂਬਾ ਕਾਰਜਕਾਰੀ ਪ੍ਰਧਾਨ ਸੰਜੀਵ ਦੇਮ ਜੀ, ਸਾਡੀ ਉੱਤਰ ਭਾਰਤ ਮਹਿਲਾ ਸੈਨਾ ਦੇ ਪ੍ਰਧਾਨ ਸ੍ਰੀਮਤੀ ਸਵਰਾਜ ਕੁਮਨ ਭਾਟੀਆ ਜੀ, ਸਾਡੇ ਪੰਜਾਬ ਸੂਬਾ ਦੇ ਪ੍ਰਧਾਨ ਸ੍ਰੀਮਤੀ ਮਨਦੀਪ ਸ਼ਰਮਾ ਜੀ, ਰਾਮ ਬਚਨ ਰਾਏ ਜੀ ਜਿਹੜੇ ਪੰਜਾਬ ਦੇ ਉਪ ਪ੍ਰਧਾਨ ਹੈ ਤੇ ਮੋਗੇ ਦੇ ਪ੍ਰਭਾਰੀ ਵੀ ਨੇ, ਔਰ ਸਾਡੇ ਹਰਸ਼ ਬਜਾਜ ਜੀ ਜਿਹੜੇ ਜ਼ਿਲ੍ਹਾ ਪਟਿਆਲਾ ਦੇ ਮਹਿਲਾ ਇਕਾਈ ਦੇ ਪ੍ਰਧਾਨ ਨੇ। ਤਮਾਮ ਇਹਨਾਂ ਦੀ ਪਾਰਟੀ ਜਿਹੜੀ ਮੋਗੇ ਦੇ ਸਾਡੇ ਵਪਾਰੀ ਸੈਨਾ ਦੇ ਖੇਮਚੰਦ ਜੀ ਵੀ ਉਪ ਪ੍ਰਧਾਨ ਪੰਜਾਬ ਨੇ, ਤੇ ਸਾਡੇ ਯੁਵਾ ਇਕਾਈ, ਮਹਿਲਾ ਇਕਾਈ, ਵਪਾਰ ਸੈਨਾ ਦੇ ਤਮਾਮ ਪਦਾਧਿਕਾਰੀ ਦੀ ਅਗਵਾਈ 'ਚ ਇੱਕ ਵੱਡਾ ਕਾਰਜਕਰਤਾ ਦਾ ਇਕੱਠ ਹੋਇਆ। ਅੱਜ ਅਸੀਂ ਇੱਥੇ ਉਹਨਾਂ ਨਾਲ ਗੱਲਬਾਤ ਕੀਤੀ ਹੈ। ਜਿਹੜੀ ਲੋਕ ਸਭਾ ਚੋਣਾਂ ਔਰ ਨਗਰ ਨਿਗਮ ਚੋਣਾਂ ਆ ਰਹੀਆਂ, ਉਹਦੀ ਪਾਰਟੀ ਤਿਆਰੀ ਕਰ ਰਹੀ ਹੈ ਔਰ ਉਸ ਤਿਆਰੀ ਦੇ ਸੰਬੰਧ ਦੇ ਵਿੱਚ ਅੱਜ ਮੀਟਿੰਗ ਹੋਈ ਹੈ। ਜਿਹੜੀ ਲੋਕ ਸਭਾ ਚੋਣਾਂ ਤੇ ਨਗਰ ਨਿਗਮ ਚੋਣਾਂ ਹੋਣਗੀਆਂ, ਪਾਰਟੀ ਆਪਣੀ ਸ਼ਕਤੀ ਦੇ ਮੁਤਾਬਕ ਹੁਣ ਇਹ ਸਾਰੀ ਲੀਡਰਸ਼ਿਪ ਮੋਗੇ ਦੀ ਆਪਸ ਦੇ ਵਿੱਚ ਤਾਲਮੇਲ ਕਰੇਗੀ ਔਰ ਇੱਥੋਂ ਲੋਕ ਸਭਾ ਵੀ ਲੜੀ ਜਾਏਗੀ ਤੇ ਨਗਰ ਨਿਗਮ ਦੀਆਂ ਚੋਣਾਂ ਵੀ ਲੜੀਆਂ ਜਾਣਗੀਆਂ। ਦੂਸਰਾ ਜਿਹੜਾ ਮੈਂ ਕਹਿਣਾ ਚਾਹੁੰਦਾ ਕਿ ਸ਼੍ਰੋਮਣੀ ਅਕਾਲੀ ਦਲ ਮਾਨ ਦੇ ਪ੍ਰਧਾਨ ਸਿਮਰਨਜੀਤ ਸਿੰਘ ਮਾਨ ਨੇ ਐਲਾਨ ਕੀਤਾ ਕਿ ਛੱਬੀ ਜਨਵਰੀ ਨੂੰ ਅਸੀਂ ਰਿਪਬਲਿਕ ਡੇ ਨੂੰ ਕਾਲਾ ਦਿਵਸ ਮਨਾਵਾਂਗੇ। ਅਸੀਂ ਸਿਮਰਨਜੀਤ ਮਾਨ ਨੂੰ ਸਵਾਲ ਪੁੱਛਿਆ, ਪਹਿਲਾਂ ਤੂੰ ਕਸਮ ਖਾਧੀ ਸੰਵਿਧਾਨ ਦੀ, ਮੈਂਬਰ ਪਾਰਲੀਮੈਂਟ ਜਿੱਤਿਆ ਔਰ ਤੂੰ ਕਹਿ ਰਿਹਾ ਸੰਵਿਧਾਨ ਸਾਡੇ ਤੇ ਅਤਿਆਚਾਰ ਕਰ ਰਿਹਾ, ਤੇ ਜੇ ਸੰਵਿਧਾਨ ਤੇਰੇ ਤੇ ਅਤਿਆਚਾਰ ਕਰ ਰਿਹਾ ਔਰ ਤੂੰ ਕਾਲਾ ਦਿਵਸ ਮਨਾਉਣਾ ਹੈ ਤੇ ਤੂੰ ਸਭ ਤੋਂ ਪਹਿਲਾਂ ਮੈਂਬਰ ਪਾਰਲੀਮੈਂਟ ਦੀ ਸੀਟ ਛੱਡ, ਤਿਆਗ ਪੱਤਰ ਦੇ, ਕਹਿ ਵੀ ਸੰਵਿਧਾਨ ਦੇ ਮੁਤਾਬਕ ਮੈਂ ਇਸ ਪਾਰਲੀਮੈਂਟ 'ਚ ਨਹੀਂ ਜਾਊਂਗਾ ਕਿਉਂਕਿ ਇਹਦੇ ਨਾਲ ਅਨਜਸਟਿਸ ਹੋ ਰਿਹਾ। ਪਰ ਸਿਮਰਨਜੀਤ ਸਿੰਘ ਮਾਨ ਦੋਗਲੇ ਚਰਿੱਤਰ ਦੇ ਮਾਲਕ ਨੇ। ਉਹ ਪਹਿਲਾਂ ਸੰਵਿਧਾਨ ਦੀ ਕਸਮ ਖਾਂਦੇ ਨੇ ਔਰ ਉਹਦੀ ਪਾਵਰ ਇੰਜੋਏ ਕਰ ਰਹੇ ਹੈ, ਮੈਂਬਰ ਪਾਰਲੀਮੈਂਟ ਹੋਣ ਦੀ ਜਿਹੜੀ ਤਾਕਤ ਹੈ ਉਹਨੂੰ ਇੰਜੋਏ ਕਰ ਰਹੇ ਹੈ, ਔਰ ਦੂਜੇ ਪਾਸੇ ਪੰਜਾਬ ਦੇ ਸਿੱਖ ਲੋਕਾਂ ਨੂੰ ਗੁੰਮਰਾਹ ਕਰ ਰਹੇ ਹੈ। ਅਗਰ ਉਹ ਸੱਚੇ ਹਿਤੈਸ਼ੀ ਹੈ ਤਾਂ ਮੈਂਬਰ ਪਾਰਲੀਮੈਂਟ ਤੋਂ ਅਸਤੀਫਾ ਦੇ ਦੇਣ, ਆ ਕੇ ਪੰਜਾਬ 'ਚ ਲੜਨ। ਇਹ ਉਹ ਵਿਅਕਤੀ ਹੈ ਜਿਹੜਾ ਪੈਸੇ ਲੈ ਕੇ ਵਿਦੇਸ਼ਾਂ 'ਚ ਵਸਣ ਦੇ ਲਈ, ਸ਼ਰਨ ਲੈਣ ਦੇ ਲਈ ਲੈਟਰ ਦਿੰਦਾ ਰਿਹਾ। ਇਹ ਮੈਂ ਨਹੀਂ ਕਹਿ ਰਿਹਾ, ਉਹਨਾਂ ਦੀ ਆਪਣੀ ਇੰਟਰਵਿਊ ਦੇ ਵਿੱਚ ਆਈ ਹੈ। ਤੇ ਅਸੀਂ ਪੰਜਾਬ ਸਰਕਾਰ ਨੂੰ ਵੀ ਅਪੀਲ ਕੀਤੀ ਹੈ ਕਿ ਇਹਨਾਂ ਨੂੰ ਨਕੇਲ ਕੱਸਣ। ਜੇ ਛੱਬੀ ਜਨਵਰੀ ਨੂੰ ਇਹ ਕਾਲਾ ਦਿਵਸ ਮੰਨਣਗੇ ਤੇ ਅਸੀਂ ਪਟਿਆਲੇ ਆਪਣਾ ਮੋਗੇ ਦੇ ਹਿੰਦੂ ਸੰਗਠਨਾਂ ਨੂੰ ਅਪੀਲ ਕੀਤੀ ਹੈ ਕਿ ਉਹ ਵਿਚਾਰ ਕਰਨ ਕਿ ਇਹਦੇ ਖਿਲਾਫ ਕੀ ਕੀਤਾ ਜਾ ਸਕਦਾ ਹੈ। ਇਹ ਇੱਕ ਤਰਫਾ ਮੈਚ ਨਹੀਂ ਹੋਣਾ ਚਾਹੀਦਾ, ਕਿਉਂਕਿ ਬਾਬਾ ਸਾਹਿਬ ਅੰਬੇਦਕਰ ਦੇ ਸੰਵਿਧਾਨ ਦੇ ਖਿਲਾਫ ਸਿਮਰਨਜੀਤ ਸਿੰਘ ਮਾਨ ਮੋਰਚਾ ਲਗਾਉਣਾ ਚਾਹੁੰਦੇ ਆ। ਇਹ ਸਿੱਧਾ ਸਿੱਧਾ ਬਾਬਾ ਸਾਹਿਬ ਅੰਬੇਦਕਰ ਦਾ ਸੰਵਿਧਾਨ, ਜਿਹੜਾ ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਲਾਗੂ ਕੀਤਾ ਗਿਆ ਸੀ, ਉਹਦੀ ਬੇਅਦਬੀ ਹੈ, ਉਹਦਾ ਅਪਮਾਨ ਹੈ। ਸਾਰੇ ਬਾਲਮਿਕ ਸਮਾਜ ਨੂੰ, ਰਵਿਦਾਸ ਸਮਾਜ ਨੂੰ ਜਾਂ ਜਿਹੜੇ ਲੋਕ ਵੀ ਭਾਰਤ ਦੇ ਸੰਵਿਧਾਨ 'ਚ ਵਿਸ਼ਵਾਸ ਰੱਖਦੇ ਹੈ, ਉਹਨਾਂ ਨੂੰ ਖੁੱਲ੍ਹ ਕੇ ਬਾਹਰ ਆਉਣਾ ਚਾਹੀਦਾ ਹੈ, ਚਾਹੇ ਉਹ ਕਿਸੇ ਵੀ ਪਾਰਟੀ ਨਾਲ ਸੰਬੰਧਿਤ ਹੈ, ਚਾਹੇ ਉਹ ਕਾਂਗਰਸ ਹੈ, ਬੀਜੇਪੀ ਹੈ, ਅਕਾਲੀ ਦਲ ਹੈ, ਜਿਹੜੇ ਵੀ ਸੰਵਿਧਾਨ ਦੀ ਓਥ ਲੈਂਦੇ ਆ, ਸਿਮਰਨਜੀਤ ਸਿੰਘ ਮਾਨ ਦੇ ਖਿਲਾਫ ਮੋਰਚਾ ਲੈਣਾ ਚਾਹੀਦਾ। ਅਗਰ ਉਹ ਕਾਲਾ ਦਿਵਸ ਮਨਾਉਂਦੇ ਹੈ ਔਰ ਬਾਕੀ ਪਾਰਟੀਆਂ ਚੁੱਪ ਕਰ ਜਾਂਦੀ ਹੈ, ਇਹਦਾ ਮਤਲਬ ਕਿ ਉਹਨੂੰ ਉਤਸ਼ਾਹਿਤ ਕੀਤਾ ਜਾ ਰਿਹਾ ਹੈ ਔਰ ਪੰਜਾਬ ਸਰਕਾਰ ਦੀ ਖਾਮੋਸ਼ੀ ਵੀ ਇਹ ਸਾਬਤ ਕਰੇਗੀ ਕਿ ਅੱਤਵਾਦੀ ਸਮਰਥਕਾਂ ਨੂੰ ਕੇਵਲ ਕਨਾਡਾ 'ਚ ਛੂਟ ਨਹੀਂ ਦਿੱਤੀ ਜਾ ਰਹੀ, ਪੰਜਾਬ 'ਚ ਵੀ ਛੂਟ ਦਿੱਤੀ ਜਾ ਰਹੀ ਹੈ। ਫਿਰ ਮਜਬੂਰਨ ਸ਼ਿਵ ਸੈਨਾ ਹਿੰਦੁਸਤਾਨ ਰਣਨੀਤੀ ਬਣਾਏਗੀ ਔਰ ਫਿਰ ਉਸ ਟਕਰਾਅ ਦੀ ਜ਼ਿੰਮੇਵਾਰੀ ਸਰਕਾਰ ਦੀ ਹੋਏਗੀ।
ਤੁਹਾਡਾ ਕੀ ਰੁਖ ਰਹੇਗਾ ਜੀ?
ਅਸੀਂ ਪਹਿਲਾਂ ਬਾਕੀ ਸਮਾਜ ਦੇ ਲੋਕਾਂ ਨੂੰ ਅਪੀਲ ਕੀਤੀ ਹੈ ਵੀ ਇਹਦੇ ਖਿਲਾਫ ਜੇ ਸਰਕਾਰ ਕਾਰਵਾਈ ਨਹੀਂ ਕਰਦੀ ਤਾਂ ਇਕਜੁੱਟ ਹੋ ਕੇ ਰਣਨੀਤੀ ਬਣਾਓ। ਜੇ ਉਹ ਰਣਨੀਤੀ ਨਹੀਂ ਬਣਾਉਣਗੇ, ਉਸ ਤੋਂ ਬਾਅਦ ਸ਼ਿਵ ਸੈਨਾ ਹਿੰਦੁਸਤਾਨ ਆਪਣਾ ਰੁਖ ਸਪਸ਼ਟ ਕਰੇਗੀ।
ਲੋਕ ਸਭਾ ਇਲੈਕਸ਼ਨ ਦੀ ਗੱਲ ਕੀਤੀ ਹੈ ਜੀ, ਕਿੰਨੀਆਂ ਸੀਟਾਂ ਤੇ ਲੜੇਗੀ ਸ਼ਿਵ ਸੈਨਾ ਪੰਜਾਬ?
ਸ਼ਿਵ ਸੈਨਾ ਹਿੰਦੁਸਤਾਨ ਤੇਰਾਂ ਦੀ ਤੇਰਾਂ ਲੋਕ ਸਭਾ ਸੀਟਾਂ ਤੇ ਲੜੇਗੀ। ਆਉਣ ਵਾਲੇ ਸਮੇਂ 'ਚ ਰਾਸ਼ਟਰੀ ਕਾਰਜਕਾਰਨੀ ਦੀ ਵੀ ਮੀਟਿੰਗ ਹੋ ਰਹੀ ਹੈ ਔਰ ਉਸ ਕਾਰਜਕਾਰਨੀ 'ਚ ਤੈਅ ਕੀਤਾ ਜਾਏਗਾ ਕਿ ਰਾਸ਼ਟਰੀ ਪੱਧਰ ਦੇ ਉੱਤੇ ਅਸੀਂ ਕਿਹੜੇ ਸੂਬਿਆਂ 'ਚ ਲੜਾਂਗੇ, ਕਿਉਂਕਿ ਸਾਡੀ ਪਾਰਟੀ ਕੇਵਲ ਪੰਜਾਬ 'ਚ ਨਹੀਂ ਹੈ, ਲਗਭਗ ਬਾਰਾਂ ਤੇਰਾਂ ਰਾਜਾਂ 'ਚ ਹੈ। ਔਰ ਅਸੀਂ ਇਹ ਖੁੱਲ੍ਹੇਆਮ ਵੀ ਕਿਹਾ ਕਿ ਜੇ ਭਾਰਤੀ ਜਨਤਾ ਪਾਰਟੀ ਜੇ ਹਿੰਦੂਤਵ ਦੇ ਹੱਕ 'ਚ ਕੰਮ ਕਰ ਰਹੀ ਹੈ, ਅਗਰ ਉਹ ਸਾਡੇ ਤੋਂ ਸਾਡੇ ਨਾਲ ਵਾਰਤਾ ਕਰਦੀ ਹੈ, ਗਠਬੰਧਨ ਕਰਦੀ ਹੈ, ਤਾਂ ਉਸ ਤੇ ਵੀ ਪਾਰਟੀ ਵਿਚਾਰ ਕਰ ਸਕਦੀ ਹੈ।